ਕਾਲ ਵੀਰ ਹਾਂਜੀ ਛੇਤੀ ਗੱਲ ਨਾ ਮਰਾਇਆ ਕਿਵੇਂ ਮੋਟਰ ਕੱਢ ਗਏ ਜੇ ਆਪਾਂ ਦਰਦ ਦਰਦ ਕਢਣੂ ਛੇਤੀ ਤੇ ਮੈਂ ਸਰਪੰਚ ਖੜਾ ਪੈਂਡਜ ਮੈਂ ਭੁਲਾਤਾ ਤੇ ਆਪਾਂ ਕਾਗਜ਼ ਭਰਨ ਜਾਣਾ ਆ ਚਾਰ ਦਿਨ ਗਾ ਅੱਧੀ ਡੇਢ ਦਾ ਟਾਈਮ ਲੰਘ ਜਾਂਦਾ ਲਗਦਾ ਛੜਦਾ ਖੋਤਾ ਗੇਰੇ ਇਹਦੇ ਖੋਤੇ ਵਾਲੀ ਗੱਲ ਨੇ ਵੀ ਖੋਤਾ ਕੋਈ ਇਹਨਾਂ ਨੂੰ ਉਹ ਭਰਾਵਾ ਤੈਨੂੰ ਨਹੀਂ ਕਿਹਾ ਮੈਂ ਮੈਂ ਵੈਸੇ ਇੱਕ ਗੱਲ ਕੀਤੀ ਏ ਇਹ ਵੀ ਤੈਨੂੰ ਦੱਸਾਂਗਾ ਚਲੋ ਕਾਗਜ਼ ਭਰਨੇ ਪਰੋ ਤੇ ਪਰ ਵਿਚਾਰ ਰੱਖੀ ਪਿੰਡ ਚ ਲੜਾਈ ਝਗੜੇ ਤੋਂ ਨਾ ਲੜਾਈ ਝਗੜਾ ਤੋਂ ਹੁਣਾ ਇਹ ਅਗਲੇ ਨਹੀਂ ਖਵਾਉਂਦੇ ਪਏ ਉਹ ਮੰਗਾਰਦੇ ਪੈਣੇ ਤੇ ਆਪਾਂ ਫਰਚੂੜੀਆਂ ਪਾਈਆਂ ਨੇ ਆਪਾਂ ਸ਼ਰਮਣਾ ਅੰਦਰ ਵੜ ਜੀ ਹੁਣ ਉਹਾਂ ਦੇ ਕਾਗਜ਼ ਭਰ ਨਹੀਂ ਦੇਣੇ ਆ ਜਾ ਤੂੰ ਤਾਂ ਆਪਾਂ ਭਰਨੇ ਨੇ ਕੋਈ ਗੱਲ ਨਹੀਂ ਆਪਾਂ ਤੇਰੇ ਨਾਲ ਆ ਹਾਂ ਪਰ ਆਪ ਲੜਨਾ ਨਹੀਂ ਗਾ ਵਿਚਾਰ ਰੱਖੀ ਜਿਹੜਾ ਮੈਂ ਪਹਿਣਾ ਜਗੜੇ ਨਾ ਖਵਾਉਣਗੇ ਫਿਰ ਲੜਦਾ ਪੈਣਾ ਮੈਂ ਇਹ ਕੋਈ ਬਸ ਗੱਲ ਆ ਗੱਲ ਸੀ ਖੋਤਾ ਛੱਡਦਾ ਗਏ ਨੇ ਇਹਦੇ ਚ ਖੋਤਾ ਛੱਡਤਾ ਲਈ ਕਿਹੜੀ ਗੱਲ ਮੈਨੂੰ ਦੱਸ ਨਾ ਹੂੰ ਇੱਕ ਨਾ ਪਿੰਡ ਚ ਕਮਿਆਰ ਕੋਲੇ ਖੋਤਾ ਸੀ ਰੱਖਿਆ ਕਿਉਂਕਿ ਕਮਿਆਰਾਂ ਦਾ ਕੰਮ ਸਾਹ ਹੁੰਦਾ ਸਾਰਾ ਖੋਤੇਆਂ ਤੇ ਹੁੰਦਾ ਸੀ ਹਾਂ ਹਾਂ ਚਲੋ ਹੁਣ ਤਾਂ ਟਾਈਮ ਬਦਲ ਗਿਆ ਉਹਨਾਂ ਰੋਜ਼ਗਾਰ ਹੀ ਜਾਂਦੇ ਸੀ ਹਾਂ ਤੇ ਉਹਨਾਂ ਕੰਮ ਕਾਰ ਨਿਬੇੜ ਕੇ ਦੁਪਹਿਰ ਕੇ ਵੇਲੇ ਉਹਨੇ ਖੋਤਾ ਆਪਦਾ ਛਾਵੇਂ ਬੰਨ ਕੇ ਤੇ ਆਪ ਵੀ ਝਟ ਆਰਾਮ ਕਰਨ ਲੱਗ ਪਿਆ ਅੱਛਾ ਉਹ ਸ਼ੈਤਾਨ ਆਇਆ ਤੇ ਸ਼ੈਤਾਨ ਨੇ ਖੋਤਾ ਖੋਲਤਾ ਅੱਛਾ ਖੋਤਾ ਖੋਲ ਗਿਆ ਤੇ ਉਹ ਖੋਤਾ ਜਾ ਕੇ ਤੇ ਸਾਹਮਣੇ ਫਸਲ ਨੂੰ ਪੈ ਗਿਆ ਅੱਛਾ ਫਸਲ ਇਹਨਾਂ ਦਿਨਾਂ ਜਿਵੇਂ ਹੁਣ ਪੱਕੀ ਹੈ ਇਹਨਾਂ ਪੱਕੀ ਫਸਲ ਨੂੰ ਖੋਤਾ ਪੈ ਗਿਆ ਆ ਉਹਨੇ ਫਸਲ ਵਾਵਾ ਯਾਰਦੀ ਛੜਦੇ ਅੱਛਾ ਤੇ ਫਸਲ ਵਾਵਾ ਯਾਰਦੀ ਉਹਨੇ ਉਹ ਜਿਹੜੇ ਕਿਸਾਨ ਦੀ ਫਸਲ ਦੀ ਯਾਰ ਪੱਕੀ ਫਸਲ ਤੇ ਆ ਕੇ ਦੁੱਖ ਤਸਕਰ ਆਉਂਦਾ ਦੁੱਖ ਤੁਹਾਨੂੰ ਲੱਗਦਾ ਹੀ ਆ ਵੀ ਉਹਨੂੰ ਦੁੱਖ ਬੜਾ ਆਇਆ ਵੀ ਮੇਰੀ ਪੱਕੀ ਫਸਲ ਯਾਰਦੀ ਤੇ ਕਿਨਾਰ ਨੇ ਖੋਤਾ ਨਹੀਂ ਬੰਦਿਆ ਉਹਨੇ ਖੋਤਾ ਗੁੱਸੇ ਜਾ ਕੇ ਖੋਤਾ ਮਾਰਦਾ ਗੋਲੀ ਮਾਰਦੀ ਗੋਲੀ ਮਾਰਦੀ ਬਾਜੀ ਗੋਲੀ ਮਾਰ ਕੇ ਉਹਨੇ ਖੋਤਾ ਮਾਰਦਾ ਹੂੰ ਜਦੋਂ ਖੋਤਾ ਮਾਰਤਾ ਤੇ ਕਮਿਹਾਰ ਨੇ ਵੇਖਿਆ ਮੇਰਾ ਤਾਂ ਰਜਦਾਰ ਹੀ ਐਸੇ ਖੋਤੇ ਤੇ ਹੀ ਤੇ ਮੇਰਾ ਤਾਂ ਖੋਤਾ ਮਰ ਗਿਆ ਉਹਨੂੰ ਗੁੱਸਾ ਚੜਿਆ ਉਹਨੇ ਜਾ ਕੇ ਕਿਸਾਨ ਮਾਰਤਾ ਉਹਨਾਂ ਕਿਸਾਨ ਨੂੰ ਕੋਈ ਛੋਟ ਨਹੀਂ ਕਿਸਾਨ ਨੂੰ ਮਾਰਤਾ ਕਿਸਾਨ ਮਰ ਗਿਆ ਤੇ ਕਿਸਾਨ ਦੇ ਪੁੱਤਰਾਂ ਦੀ ਅਣਖ ਜਾਗ ਪਈ ਦੇਖੋ ਮੈਂ ਆ ਗਿਆ ਸਾਡਾ ਪਿਓ ਮਾਰ ਸਾਡਾ ਪਿਓ ਮਾਰ ਗਿਆ ਇਹਦੀ ਇੰਨੀ ਜੁਰਤ ਉਹ ਉੱਠੇ ਦਿਉਨਾ ਕਿ ਕਮਿਹਾਰ ਦਾ ਸਾਰਾ ਪਰਿਵਾਰ ਹੀ ਮਾਰਤਾ ਅੱਛਾ ਸਾਰਾ ਪਰਿਵਾਰ ਮਾਰਤਾ ਤੇ ਉਹ ਮੌਕੇ ਦੇ ਜਿਹੜੇ ਹੋ ਰਾਛਪਾਈ ਸੀ ਉਦੋਂ ਰਾਜ ਸੀ ਜ ਰਾਜੇ ਦਾ ਉਹ ਸਿਪਾਈ ਫੜ ਕੇ ਲੈ ਗਿਆ ਉਹਨਾਂ ਨੂੰ ਲਿਜਾਣਾ ਸੀ ਜਦੋਂ ਉਹਨਾਂ ਸਾਰਾ ਪਰਿਵਾਰ ਨੂੰ ਮਾਰਿਆ ਸੀ ਘੈਰ ਟਹਿ ਗਿਆ ਉਹਨਾਂ ਰਾਜੇ ਨੇ ਜਾਂਦੇ ਉਹਨਾਂ ਨੂੰ ਸਭਾ ਜਦੋਂ ਬੁਲਾਈ ਉਹਨੇ ਜਾਂਦੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਕਿਉਂ ਨਾ ਦੇਣੀ ਵੀ ਉਹਨਾਂ ਨੂੰ ਫਾਂਸੀ ਹਾਂ ਕੋਈ ਆਖਰੀ ਇੱਛਾ ਵੀ ਨਹੀਂ ਪੁੱਛਣੀ ਇਹਨਾਂ ਦੀ ਹਾਂ ਵੀ ਇਹਨਾਂ ਈ ਦਾ ਘੈਟਾਤਾ ਸਾਰਾ ਪਰਿਵਾਰ ਮਾਰਦਾ ਉਹ ਫਾਂਸੀ ਦੇ ਦਿੱਤੀ ਉਹ ਮਾਰ ਕੇ ਜਦੋਂ ਤਾਂ ਆਦਮਾਂ ਦੇ ਜਮਰਾਜ ਕੋਲੇ ਜਾਂਦੀ ਏ ਉਹ ਗਏ ਉੱਥੇ ਤੇ ਜਦੋਂ ਉਹ ਸਾਰੇ ਦੇਖਿਆ ਇਕੱਠਿਆਂ ਨੂੰ ਵੇਖਿਆ ਨਰੇ ਛਤਾਣ ਹੱਸੇ ਜਿਨੇ ਖੋਤਾ ਖੋਲਿਆ ਜਿਨੇ ਖੋਤਾ ਖੋਲਿਆ ਉਹ ਆਂਦੇ ਵੀ ਸਾਡੇ ਤੇ ਐਡਾ ਕਹਿ ਟੁੱਟੇ ਤੇ ਤੂੰ ਹੱਸ ਨਾ ਮਾਰ ਮਾਰ ਹੱਸ ਨਾ ਤੈਨੂੰ ਉਹ ਆਂਦਾ ਵੀ ਕਹਿ ਟੁੱਟੇ ਦੇ ਐਡਾ ਤੇ ਤੁਸੀਂ ਆਪ ਹੀ ਟਾਇਆ ਏ ਉਹ ਆਂਦੇ ਆਪ ਕਿਉਂ ਟਾਇਆ ਐਵੇਂ ਗੱਲ ਹੋਈ ਸਾਰੀ ਤੇ ਗੁੱਸੇ ਆ ਗਏ ਤੇ ਅਣਖਾਂ ਜਾਗ ਗਈਆਂ ਜਿਵੇਂ ਤੂੰ ਆਣਾ ਵੀ ਆਪ ਘੜੀਆਂ ਝੂੜੀਆਂ ਪਾਈਆਂ ਹਾਂ ਉਹ ਆਂਦਾ ਵੀ ਇਹਦੇ ਚ ਜਿਹੜਾ ਖੋਤਾ ਖੋਲਿਆ ਹੈ ਨਾ ਉਹ ਖੋਤਾ ਖੋਲਿਆ ਸੀ ਮੈਂ ਤੇ ਉਹ ਆਂਦੇ ਸਾਰੀ ਗਲਤੀ ਤੇਰੀ ਵੀ ਤੂੰ ਐਵੇਂ ਕਿਉਂ ਕਹਿੰਦਾ ਤੈ ਇੰਨਾ ਕੁਝ ਤੂੰ ਕਰਾ ਦਿੱਤਾ ਐਡੇ ਕਾ ਕਾਰਨਾਮੇ ਹੋ ਗਏ ਵਾਰ ਦਿੱਤਾ ਹੋਗੇ ਗਨਾਹ ਕਰਦਾ ਤੂੰ ਹੀ ਗਨਾਹ ਕਰ ਤੂੰ ਆਂਦਾ ਮੈਂ ਕਹਦਾ ਗਨਾਹ ਕਰ ਮੈਂ ਤਾਂ ਇਕੱਲਾ ਖੋਤਾ ਖੋਲਿਆ ਤੁਸੀਂ ਆਂਦਾ ਆਪਣੇ ਅੰਦਰ ਦਾ ਸ਼ੈਤਾਨ ਖੋਲ ਖੋਲ ਲਿਆ ਉਹਨੂੰ ਬੰਦ ਕੇ ਰੱਖ ਦਿਓ ਤੁਸੀਂ ਸ਼ੈਤਾਨ ਨੂੰ ਜੇ ਤੁਸੀਂ ਆਪਣੇ ਅੰਦਰ ਦਾ ਸ਼ੈਤਾਨ ਬੰਨਿਆ ਹੁੰਦਾ ਤੇ ਇਹ ਸਾਰਾ ਕੁਝ ਹੋਣਾ ਹੀ ਨਹੀਂ ਸੀ ਫੇਰ ਉਹਨਾਂ ਦੇ ਦਿਮਾਗ ਚ ਆਈ ਵੀ ਵਾਕਈ ਗੱਲ ਤੇ ਸੀ ਵੀ ਖੋਤਾ ਖੁੱਲੇ ਤੇ ਗੱਲ ਵੀ ਕਿੱਢੀ ਹੋ ਗਈ ਸੀ। ਇਹ ਕਿੰਨਾ ਕ ਨੁਕਸਾਨ ਕਰ ਗਿਆ ਸੀ ਮਨ ਦੋ ਮਨ ਫਸਲ ਦਾ ਖਰਾਬ ਕਰਤੀ ਹੋਵੇਗੀ ਉਹਨੇ। ਹਾਂ। ਫੇਰ ਉਹਨੇ ਦਿਮਾਗ ਚ ਆਈ ਗੱਲ ਵੀ ਵਾਕਈ ਗੱਲ ਸੀ। ਕਿਸੇ ਮਗਰ ਨਹੀਂ ਸੀ ਲੱਗਣਾ ਜਾਂ ਇਹ ਛਤਾਨਾ ਦੇ ਆਪ ਦੇ ਗੁੱਸੇ ਦੇ ਕਿਰੀ ਕੰਟਰੋਲ ਕਰ ਲੈਂਦੇ। ਉਹ ਹੋ ਗੱਲ ਮੈਂ ਤੈਨੂੰ ਤਾਂ ਆਖਿਆ ਖੋਤਾ ਖੋਲਤਾ ਕਿਸੇ ਨੇ ਜਿਹੜਾ ਤੂੰ ਆਣਾ ਪਿਆ ਨਾ ਮੈਂ ਕਿਹੜਾ ਚੂੜੀਆਂ ਪਾਈਆਂ ਐ ਅਗਲੇ ਬੰਗਾਰ ਦੇ ਨੇ ਆਪਣੇ ਜੀ ਬਣਖੇ ਦਾ ਮਤਲਬ ਹੁਣ ਵੀ ਕਾਗਜ਼ ਭਵੇਂ ਪਾਰ ਆਈਏ ਪਰ ਆਪ ਲੜਨਾ ਨਹੀਂ ਲੜਨਾ ਨਹੀਂਗਾ ਕਾਗਜ਼ ਭਾਰਿਆ ਕਿਉਂ ਜਦੋਂ ਇਲੈਕਸ਼ਨ ਆਉਂਦਾ ਖੋਤਾ ਖੋਲਣ ਵਾਲੇ ਬੜੇ ਬੈਠੇ ਬੜੇ ਬੈਠੇ ਬੜੇ ਇਹ ਖੋਤਾ ਖੋਲਣ ਵਾਲੇ ਤਾਂ ਵੈਸੇ ਤਿਆਰ ਬੈਠੇ ਹੁੰਦੇ ਨੇ ਸ਼ਾਬਾਸ਼ ਤੁਸੀਂ ਨੇ ਧਰਮ ਦੇ ਨਾਂ ਤੇ ਖੋਲ ਦੇਣਾ ਕਿਸੇ ਨੇ ਕਿਸੇ ਨਾਂ ਤੇ ਖੋਲ ਦੇਣਾ ਵੀ ਲੜਾਈ ਝਗੜੇ ਕਰਾਉਣ ਵਾਲੇ ਇਹ ਅੰਦਰੋਂ ਸਾਰੇ ਇੱਕੋ ਹੁੰਦੇ ਆ ਸ਼ਾਬਾਸ਼ ਸ਼ਾਬਾਸ਼ ਰੱਖਣੀ ਉਹਨਾਂ ਸ਼ਾਬਾਸ਼ ਤੇਰੇ ਮਗਰ सरपंच ही ਲੜ ਤੇ ਭਾਵੇਂ ਨਾ ਲੜ ਬਾਕੀ ਜੇ ਤੂੰ ਕਾਗਜ਼ ਪਰ ਜਾਣਾ ਆਪਾਂ ਤੇਰੇ ਨਾਲ ਬਾਕੀ ਲੜਨਾ ਅਗਲਾ ਦੋ ਗੱਲਾਂ ਕਰ ਵੀ ਲੈ ਚੁੱਪ ਕਰਕੇ ਸਿਰ ਨੀਵਾ ਕਰਕੇ ਮੋੜੇ ਠੀਕ ਹੈ ਸਿਆਣੀ ਗੱਲ ਇਹ ਮਤਬ ਵਾਲੀ ਸੀ ਵੀ ਖੋਤਾ ਖੋਲਦਾ ਕੇ ਤੂੰ ਹੋਰ ਮਤਬਲ ਸਮਝਣਾ ਹੈ ਖੋਤਾ ਖੋਲਣ ਵਾਲੇ ਤਾਂ ਫਰ ਤਾੜੀਆਂ ਮਾਰਦੀਆਂ ਹਾਂ ਬਹੁਤ ਲੱਗੇ ਨੇ ਆਪਸ ਵਿੱਚ ਸਿਆਣੀ ਗੱਲ ਜਾਲ ਗੱਡ ਮੋਟਰ ਚੱਲਾਂਗੇ ਫਿਰ ਆਪਾਂ ਠੀਕ ਹੈ